ਬਹੁਤ ਬਹੁਤ ਧੰਨਵਾਦ ਇੰਨੇ ਸ਼ਾਰਟ ਨੋਟਿਸ ਤੇ ਆਉਣ ਲਈ। ਅੱਜ ਅਸੀਂ ਬਠਿੰਡੇ ਸ਼ਹਿਰ ਵਾਸੀਆਂ ਵਾਸਤੇ ਬਹੁਤ ਵੱਡੀ ਰਿਲੀਫ, ਬਹੁਤ ਵੱਡੀ ਰਾਹਤ ਲੈ ਕੇ ਆਏ ਹਾਂ। ਹੁਣ ਅਸੀਂ ਹਾਊਸ 'ਚ ਜਿਹੜਾ ਮਤਾ ਪਾਸ ਕੀਤਾ ਸੀਗਾ ਪ੍ਰਾਪਰਟੀ ਟੈਕਸ ਨੂੰ ਲੈ ਕੇ, ਉਹ ਸਾਡੀ ਮਾਨ ਸਰਕਾਰ ਨੇ, ਭਗਵੰਤ ਮਾਨ ਜੀ ਨੇ, ਸਾਡੇ ਕਨਵੀਨਰ ਸਾਹਿਬ ਜਿਹੜੇ ਅਰਵਿੰਦ ਕੇਜਰੀਵਾਲ ਜੀ ਨੇ ਬਹੁਤ ਗਹਿਰਾਈ ਨਾਲ ਉਹਨੂੰ ਸੁਣਿਆ ਤੇ ਸਾਡੇ ਸ਼ਹਿਰ ਵਾਸੀਆਂ ਨੂੰ ਇੱਕ ਵੱਡੀ ਰਾਹਤ ਦੇਣ ਲਈ ਸੋਚਿਆ। ਹੁਣ ਤੋਂ ਲੈ ਕੇ ਦੋ ਮਹੀਨੇ, ਮਤਲਬ ਕਿ ਇਕੱਤੀ ਸੱਤ ਦੋ ਹਜ਼ਾਰ ਪੱਚੀ ਤੱਕ ਜਿੰਨੇ ਵੀ ਆਪਣੇ ਡਿਊਜ਼ ਹੈ, ਜਿੰਨੇ ਵੀ ਆਪਣੇ ਪ੍ਰਾਪਰਟੀ ਟੈਕਸ ਦੇ ਡਿਊਜ਼ ਹੈ, ਉਹ ਜ਼ੀਰੋ ਪੈਨਲਟੀ ਦੇ ਬੇਸਿਸ ਤੇ ਭਰੇ ਜਾਣਗੇ। ਸਾਰਿਆਂ ਦੇ ਉੱਤੇ ਜਿੰਨੀ ਪੈਨਲਟੀ ਲੱਗੀ ਹੋਈ ਆ, ਉਹ ਜ਼ੀਰੋ ਹੈ। ਜਿੰਨੀ ਤੁਹਾਡੀ ਮੂਲ ਪ੍ਰਾਪਰਟੀ ਟੈਕਸ ਦੀ ਅਮਾਉਂਟ ਬਣਦੀ ਹੈ, ਉਹ ਤੁਸੀਂ ਭਰ ਸਕਦੇ ਹੋ ਤੇ ਤੁਹਾਡੇ ਡਿਊਜ਼ ਜ਼ੀਰੋ ਹੋ ਜਾਣਗੇ। ਇਹ ਇੱਕ ਬਹੁਤ ਵੱਡੀ ਰਿਲੀਫ ਹੈ ਮੇਰੇ ਸਾਥੀਆਂ ਵਾਸਤੇ, ਬਠਿੰਡੇ ਸ਼ਹਿਰ ਦੇ ਵਾਸੀਆਂ ਵਾਸਤੇ, ਕਿ ਜਿੰਨੀ ਵੀ ਉਹਨਾਂ ਨੂੰ ਪੈਨਲਟੀ ਲੱਗਦੀ ਸੀਗੀ, ਚਾਹੇ ਉਹ ਰਿਹਾਇਸ਼ੀ ਨਕਸ਼ੇ ਹੈ, ਰਿਹਾਇਸ਼ੀ ਪ੍ਰਾਪਰਟੀ ਹੈ, ਚਾਹੇ ਉਹ ਕਮਰਸ਼ੀਅਲ ਪ੍ਰਾਪਰਟੀ ਹੈ, ਸਾਰਿਆਂ ਤੇ ਆਪਣਾ ਪੈਨਲਟੀ ਜਿਹੜੀ ਆ ਉਹ ਬਿਲਕੁਲ ਜ਼ੀਰੋ ਹੋ ਜੂਗੀ ਇਕੱਤੀ ਸੱਤ ਦੋ ਹਜ਼ਾਰ ਪੱਚੀ ਤੱਕ। ਉਸ ਤੋਂ ਬਾਅਦ ਤੋਂ ਲੈ ਕੇ ਜੇ ਆਪਣੇ ਵੀਰ ਹਜੇ ਵੀ ਇਹ ਸਰਕਾਰ ਦੀ ਹਦਾਇਤਾਂ ਜਿਹੜੀਆਂ ਆਪਣੀ ਰਿਲੈਕਸੇਸ਼ਨ ਵਾਸਤੇ ਦਿੱਤੀਆਂ ਗਈਆਂ, ਉਹਨਾਂ ਨੂੰ ਨਹੀਂ ਮੰਨਦੇ, ਉਸ ਤੋਂ ਬਾਅਦ ਇਕੱਤੀ ਇਕੱਤੀ ਦਸ ਤੋਂ ਲੈ ਕੇ ਇਕੱਤੀ ਦਸ ਤੱਕ ਦਸ ਪਰਸੈਂਟ ਉਹਨਾਂ ਨੂੰ ਪੈਨਲਟੀ ਲੱਗੂਗੀ ਤੇ ਬਾਰਾਂ ਪਰਸੈਂਟ ਉਸ 'ਤੇ ਇੰਟਰਸਟ ਲੱਗੇਗਾ। ਤੇ ਇੱਕ ਗਿਆਰਾਂ ਦੋ ਹਜ਼ਾਰ ਪੱਚੀ ਤੋਂ ਲੈ ਕੇ ਅੱਗੇ ਤੱਕ ਜੇ ਬੰਦੇ ਨੇ ਪ੍ਰਾਪਰਟੀ ਟੈਕਸ ਨਹੀਂ ਭਰਦੇ, ਚਾਹੇ ਉਹ ਰਿਹਾਇਸ਼ੀ ਹੈ, ਚਾਹੇ ਉਹ ਕਮਰਸ਼ੀਅਲ ਹੈ, ਉਸ 'ਤੇ ਵੀਹ ਪਰਸੈਂਟ ਪੈਨਲਟੀ ਲੱਗੇਗੀ ਤੇ ਅਠਾਰਾਂ ਪਰਸੈਂਟ ਇੰਟਰਸਟ ਲੱਗੇਗਾ। ਮਗਰ ਆਪਾਂ ਸਾਰਿਆਂ ਨੂੰ ਇਹ ਜਾਣ ਕੇ ਖੁਸ਼ ਹੋਣਾ ਚਾਹੀਦਾ ਤੇ ਸਰਕਾਰੀ ਹਦਾਇਤਾਂ ਨੂੰ ਮੰਨਣਾ ਚਾਹੀਦਾ ਕਿ ਇਕੱਤੀ ਸੱਤ ਦੋ ਹਜ਼ਾਰ ਪੱਚੀ ਤੱਕ ਜ਼ੀਰੋ ਪੈਨਲਟੀ ਤੇ ਸਾਰਿਆਂ ਦੇ ਪ੍ਰਾਪਰਟੀ ਟੈਕਸ ਭਰੇ ਜਾਣਗੇ, ਚਾਹੇ ਉਹ ਰਿਹਾਇਸ਼ੀ ਹੈ, ਚਾਹੇ ਉਹ ਕਮਰਸ਼ੀਅਲ।
ਮੇਅਰ ਸਾਹਿਬ, ਦੋ ਦੋ ਲੱਖ ਤੱਕ ਕਰਦੇ ਨੇ?
ਨਹੀਂ, ਸੌ ਗਜ ਤੋਂ ਘੱਟ ਨੂੰ ਕੋਈ ਟੈਕਸ ਨਹੀਂ, ਚਾਹੇ ਉਹ ਕੋਈ ਅਮੀਰ ਹੈ, ਚਾਹੇ ਉਹ ਗਰੀਬ ਹੈ, ਸਾਰਿਆਂ ਵਾਸਤੇ, ਵੱਡੇ ਤੋਂ ਵੱਡੇ ਬੰਦੇ ਵਾਸਤੇ, ਛੋਟੇ ਤੋਂ ਛੋਟੇ ਬੰਦੇ ਵਾਸਤੇ, ਜਿਹੜੇ ਟੈਕਸ ਸਲੈਬ 'ਚ ਆਉਂਦੇ ਆ ਉਹਨਾਂ ਨੂੰ ਟੈਕਸ ਰਿਲੀਫ ਹੈ।
ਸੌ ਕਿ ਸਵਾ ਸੌ ਸਵਾ ਸਵਾ ਸੌ ਗਜ ਤੱਕ ਮਾਫ ਹੈ ਕਿ ਉਸ ਤੋਂ ਬਾਅਦ
ਸਵਾ ਸੌ ਗਜ। ਇਕੱਤੀ ਸੱਤ ਤੋਂ ਬਾਅਦ ਇਕੱਤੀ ਇਕੱਤੀ ਸੱਤ ਤੋਂ ਬਾਅਦ ਪੰਜਾਹ ਪਰਸੈਂਟ ਪੈਨਲਟੀ ਤੇ ਵਿਆਜ। ਤਾਂ ਇਹਦਾ ਮਤਲਬ ਇਹ ਹੈ ਵੀ ਆਪਣੇ ਕੋਲੇ ਦੋ ਮਹੀਨੇ ਹੈਗੇ ਆ ਸਾਥੀਓ, ਆਪਾਂ ਵੱਧ ਚੜ੍ਹ ਕੇ ਟੈਕਸ ਭਰੀਏ, ਬਿਨਾਂ ਪੈਨਲਟੀ ਤੋਂ ਭਰਾਂਗੇ ਤੇ ਆਪਣੇ ਸਾਰਿਆਂ ਦਾ ਇਸ 'ਚ ਫਾਇਦਾ ਹੈ, ਨਾਲ ਕਾਰਪੋਰੇਸ਼ਨ ਦਾ ਫਾਇਦਾ ਹੈ। ਇਹ scheme O T S scheme, one time settlement scheme ਅਸੀਂ ਤੁਹਾਡੇ ਸਾਰਿਆਂ ਵਾਸਤੇ ਲੈ ਕੇ ਆਏ ਹਾਂ ਤੇ ਤੁਹਾਡੀ ਰਾਹਤ ਵਾਸਤੇ ਹੈ। ਤੇ ਵੱਧ ਤੋਂ ਵੱਧ ਆਓ, ਕਾਰਪੋਰੇਸ਼ਨ ਦੇ ਮੁਲਾਜ਼ਮਾਂ ਦਾ ਸਾਥ ਦਿਓ, ਕਾਰਪੋਰੇਸ਼ਨ ਦਾ ਸਾਥ ਦਿਓ ਤੇ ਆਪਣੇ ਜਿਹੜੇ ਡਿਊਜ਼ ਆ ਉਹਨਾਂ ਨੂੰ ਕਲੀਅਰ ਕਰੋ।
ਮੇਅਰ ਸਾਹਿਬ, ਕਿੰਨਾ ਟੈਕਸ ਪੈਂਡਿੰਗ ਹੈ ਜਿਹੜਾ?
ਸਰ, ਅਸੀਂ ਯੂਨਿਟ ਦੇ ਹਿਸਾਬ ਨਾਲ ਕੈਲਕੂਲੇਟ ਕਰ ਸਕਦੇ ਹਾਂ। ਅ, ਆਪਣੇ ਟੋਟਲ ਸ਼ਹਿਰ 'ਚ ਸੰਤਾਲੀ ਹਜ਼ਾਰ ਚਾਰ ਸੌ ਚੁਰੰਜਾ ਯੂਨਿਟ ਹੈ, ਜਿਹਦੇ ਚੋਂ ਇਕੱਤੀ ਹਜ਼ਾਰ ਛੇ ਸੌ ਛੱਤੀ ਰਿਹਾਇਸ਼ੀ ਯੂਨਿਟ ਹੈ ਤੇ ਪੰਦਰਾਂ ਹਜ਼ਾਰ ਅੱਠ ਸੌ ਅਠਾਰਾਂ ਕਮਰਸ਼ੀਅਲ ਯੂਨਿਟ ਹੈ। ਇਹਨਾਂ ਚੋਂ ਹਜੇ ਤੱਕ ਸਿਰਫ ਉੱਨੀ ਹਜ਼ਾਰ ਰਿਹਾਇਸ਼ੀ ਯੂਨਿਟ ਭਰ ਰਹੇ ਨੇ ਆਪਣਾ ਪ੍ਰਾਪਰਟੀ ਟੈਕਸ ਤੇ ਛਿਆਸੀ ਸੌ ਬੱਤੀ ਕਮਰਸ਼ੀਅਲ ਯੂਨਿਟ ਭਰ ਰਹੇ, ਮਤਲਬ ਕਿ ਪੰਜਾਹ ਪਰਸੈਂਟ ਤੇ ਆਪਣਾ ਕੰਮ ਚੱਲ ਰਿਹਾ। ਜਿਹੜੇ ਲੋਕ ਪ੍ਰਾਪਰਟੀ ਟੈਕਸ ਨਹੀਂ ਭਰ ਰਹੇ, ਉਹਨਾਂ ਵਾਸਤੇ ਇਹ ਬਹੁਤ ਵੱਡਾ ਰਿਲੀਫ ਹੈ। ਉਹਨਾਂ ਦੀ ਜਿੰਨੀਆਂ ਵੱਡੀਆਂ ਵੱਡੀਆਂ ਪੈਨਲਟੀਆਂ ਲੱਗੀਆਂ ਹੋਣਗੀਆਂ, ਚਾਹੇ ਉਹ ਕਮਰਸ਼ੀਅਲ ਹੈ, ਚਾਹੇ ਉਹ ਰੈਜ਼ੀਡੈਂਸ਼ੀਅਲ ਹੈ, ਸਾਰਿਆਂ ਦੀਆਂ ਪੈਨਲਟੀਆਂ ਮਾਫ ਹੈ। ਜਿਹੜੇ ਤੁਹਾਡਾ ਮੂਲ ਪ੍ਰਾਪਰਟੀ ਟੈਕਸ ਬਣਦਾ, ਉਹ ਆਪਾਂ ਭਰੀਏ ਤੇ ਸਾਰੇ ਆਪਣੀ ਕਾਰਪੋਰੇਸ਼ਨ ਦਾ ਸਾਥ ਦੇਈਏ।
ਕੈਲਕੂਲੇਟ ਕੀਤਾ ਜ਼ੀਰੋ ਨਾਲ ਤੁਹਾਡੇ ਕੋਲ?
ਸਰ, ਟੋਟਲ ਰੈਵਨਿਊ ਹਜੇ ਤੱਕ ਪੰਦਰਾਂ ਕਰੋੜ ਪੈਂਹਠ ਲੱਖ ਰੁਪਏ ਆਇਆ ਸੀ ਪਿਛਲੇ ਸਾਲ, ਤੇ ਹੁਣ ਅਸੀਂ ਐਕਸਪੈਕਟ ਕਰਦੇ ਹਾਂ ਕਿ ਇਹ ਰੈਵਨਿਊ ਅਪਰੋਕਸੀਮੇਟਲੀ ਵੀਹ ਕਰੋੜ ਤੱਕ ਪਹੁੰਚੇ।
ਵਧੇ ਕਿ ਘਟਿਆ?
ਰੇਟ ਉਹੀ ਹੈ?
ਉਹੀ ਹੈ, ਸੇਮ ਰੇਟ ਹੈ, ਕੁਝ ਨਹੀਂ ਵਧਿਆ, ਕੁਝ ਨਹੀਂ ਘਟਿਆ। ਉਹੀ ਮੈਂ ਤੁਹਾਨੂੰ ਕਹਿਣਾ ਚਾਹੀਦਾ ਚਾਹੁੰਦਾ ਕਿ ਤੁਹਾਡਾ ਜਿਹੜਾ ਮੂਲ ਅਮਾਉਂਟ ਹੈ, ਸਿਰਫ ਆਪਾਂ ਓਨਾ ਹੀ ਦੇਣਾ ਹੈ, ਕੋਈ ਐਕਸਟਰਾ ਪੈਨਲਟੀ ਨਹੀਂ ਦੇਣੀ, ਕੋਈ ਐਕਸਟਰਾ ਚਾਰਜੇਸ ਨਹੀਂ ਹੈ। ਜਿਹੜੇ ਤੁਹਾਡੇ ਮੂਲ ਅਮਾਉਂਟ ਬਣਦੀ ਹੈ, ਉਹ ਆਪਾਂ ਭਰੀ। ਇਸ ਤੋਂ ਇਲਾਵਾ ਅਸੀਂ ਬਹੁਤ ਜਲਦ ਨਵੀਂ ਚੀਜ਼ਾਂ ਲੈ ਕੇ ਲੈ ਕੇ ਆ ਰਹੇ ਤੁਹਾਡੇ ਵਾਸਤੇ। ਜਿਹੜਾ ਨਕਸ਼ੇ ਮੇਲੇ ਦਾ ਆਪਾਂ ਐਲਾਨ ਕੀਤਾ ਸੀਗਾ, ਉਹ ਬਾਰਾਂ ਤਰੀਕ ਦੀ ਉਹਦੀ ਡੇਟ ਫਾਈਨਲ ਹੋਈ ਸੀਗੀ, ਮਗਰ ਜਿੱਦਾਂ ਆਪਾਂ ਸਾਰੇ ਜਾਣਦੇ ਹਾਂ, ਉਦੋਂ ਜੰਗ ਦਾ ਮਾਹੌਲ ਸੀਗਾ ਤੇ ਸੇਫਟੀ ਨਹੀਂ ਸੀਗੀ, ਉਹਦੇ ਕਰਕੇ ਅਸੀਂ ਥੋੜ੍ਹਾ ਜਿਹਾ ਉਹਨੂੰ ਪੋਸਟਪੋਨ ਕੀਤਾ। ਹੁਣ ਉਹ ਡੇਟ ਪੂਰੀ ਹੁੰਮ ਹੁਮਾ ਕੇ ਪੱਚੀ ਤਰੀਕ ਨੂੰ ਤਿੰਨ ਤਿੰਨ ਵਜੇ ਤੋਂ ਸ਼ੁਰੂ ਹੋਊਗਾ ਆਪਣਾ ਨਕਸ਼ਾ ਮੇਲਾ ਤੇ ਇੱਕ ਪੂਰਾ ਮਹੀਨਾ ਚੱਲੇਗਾ, ਤੇ ਉਹ ਵੀ ਆਪਣੇ ਸ਼ਹਿਰ ਵਾਸੀਆਂ ਵਾਸਤੇ ਬਹੁਤ ਵੱਡੀ ਰਿਲੀਫ।
ਉਸ ਟੈਕਸ ਜਿਹੜਾ ਹੈਗਾ ਆਨਲਾਈਨ
ਬਿਲਕੁਲ ਆਨਲਾਈਨ, ਰਿਹਾਇਸ਼ੀ ਆਨਲਾਈਨ।
ਰਿਹਾਇਸ਼ੀ। ਹਰ ਵਰਗ ਦੇ ਲਈ? ਹਰ ਵਰਗ?
ਬਿਲਕੁਲ ਬਿਲਕੁਲ ਸਰ, ਇਹ ਹਰ ਵਰਗ ਲਈ ਹੈ, ਚਾਹੇ ਉਹ ਅਮੀਰ ਹੈ, ਚਾਹੇ ਉਹ ਗਰੀਬ ਹੈ। ਪਹਿਲਾਂ ਆਪਣੇ ਤੇ ਕਈ ਮਤਲਬ ਲੋਕਾਂ ਨੇ ਇਤਰਾਜ਼ ਜਤਾਇਆ ਕਿ ਇਹ ਅਮੀਰਾਂ ਲਈ ਨਹੀਂ, ਇਹ ਸਾਰੇ ਅਮੀਰ ਹੋਵੇ ਚਾਹੇ ਗਰੀਬ ਹੋਵੇ, ਆਪਣੇ ਸਾਰੇ ਸ਼ਹਿਰ ਵਾਸੀ ਸਾਡੇ ਵਾਸਤੇ ਉਨੇ ਹੀ ਇੰਪੋਰਟੈਂਟ ਹੈ। ਅਸੀਂ ਕੋਈ ਵੀ ਜੋ ਨਵੀਂ ਚੀਜ਼ ਲੈ ਕੇ ਆਉਂਦੇ ਹਾਂ, ਕੋਈ ਇੱਕ ਬੰਦੇ ਵਾਸਤੇ ਸੋਚ ਕੇ ਨਹੀਂ ਲੈ ਕੇ ਆਉਂਦੇ। ਇਹ ਮਾਨ ਸਰਕਾਰ ਦੀ ਵਿਜ਼ਨ ਹੈ ਕਿ ਵੱਧ ਤੋਂ ਵੱਧ ਗਰੀਬਾਂ ਦਾ ਵੀ ਫਾਇਦਾ ਹੋਵੇ ਤੇ ਸਾਰੇ ਵਰਗ ਦੇ ਬੰਦਿਆਂ ਦਾ ਹੀ ਫਾਇਦਾ ਹੋਵੇ। ਤਾਂ ਕਰਕੇ ਇਹ ਬਹੁਤ ਵੱਡੀ ਰਿਲੀਫ, ਰਾਹਤ ਆਪਣੇ ਬਠਿੰਡੇ ਸ਼ਹਿਰ ਵਾਸਤੇ।
ਦੁਬਾਰੇ।
ਸਰ, ਇਕੱਤੀ ਸੱਤ ਦੋ ਹਜ਼ਾਰ ਪੱਚੀ ਤੱਕ ਇਹ ਜ਼ੀਰੋ ਪੈਨਲਟੀ ਤੇ ਤੁਸੀਂ ਆਪਣੀ ਪ੍ਰਾਪਰਟੀ ਟੈਕਸ ਭਰ ਸਕਦੇ ਹੋ। ਜਿਹੜੀ ਤੁਹਾਡੀ ਮੂਲ ਅਮਾਉਂਟ ਹੈ, ਇਕੱਤੀ ਸੱਤ ਦੋ ਹਜ਼ਾਰ ਪੱਚੀ ਤੱਕ ਤੁਹਾਨੂੰ ਜ਼ੀਰੋ ਪੈਨਲਟੀ ਪਏਗੀ, ਉਸ ਤੋਂ ਬਾਅਦ ਪੰਜਾਹ ਪਰਸੈਂਟ।